ਇਹ ਹੈ ਜਿਹੜਾ ਮਤਾ ਸਾਡਾ, ਠੀਕ ਨਹੀਂ? ਅੱਗੇ ਵਾਸਤੇ ਡੀਡੀਪੀਓ ਦੀ ਪੱਤਰ ਦੇ ਹਿਸਾਬ ਨਾਲ ਉਹ ਆ ਪੱਤਰ ਨੰਬਰ ਛਪੰਜਾ ਪੱਚੀ ਚੌਦਾਂ ਅੱਠ ਪੱਚੀ, ਉਹਦੇ ਮੁਤਾਬਕ ਜੋ ਕਾਰਵਾਈ ਅੱਗੇ ਨੂੰ।
ਉਹਦੀ ਉਹ ਨਿਸ਼ਾਨ ਵੀ ਨਹੀਂ ਹੋਈ।
ਉਹ ਕਿਉਂ?
ਸਾਢੇ ਚਾਰ ਸਾਲ ਹੋ ਗਏ ਜੀ।
ਕਿਹਦੇ ਕੋਲ ਹੈ?
ਸੱਤ ਕਰੋੜ ਬਵੰਜਾ ਲੱਖ ਦਾ ਸਾਰੀਆਂ ਸਰਕਾਰਾਂ
ਬਰਸਾਤ ਨਾਲ ਖੇਡਦੇ ਕੈਂਪੇਨ ਹੋਣ।
ਉਹ ਹੁਣ ਤੱਕ ਨਹੀਂ ਨਿਕਲਿਆ ਜੀ। ਪਿੱਛੇ ਅਸੀਂ ਪੰਦਰਾਂ ਕੁ ਦਿਨ ਹੋ ਗਏ, ਅਸੀਂ ਇੰਨੇ ਪਰੇਸ਼ਾਨ ਹੋ ਗਏ ਨਾ, ਪੰਜ ਦਿਨ ਸਾਡੇ ਵਾਰਡ 'ਚ ਇੱਕੀ ਔਰ ਬਾਈ ਨੰਬਰ 'ਚ ਪਾਣੀ ਨਹੀਂ ਆਇਆ। ਜੇਈ ਸਾਹਿਬ ਨੂੰ ਵੀ ਫੋਨ ਕਰਦੇ ਰਹੇ, ਪਹਿਲਾਂ ਉਹਨਾਂ ਨੇ ਫੋਨ ਚੱਕੇ, ਉਸ ਤੋਂ ਬਾਅਦ ਇਹਨਾਂ ਨੇ ਫੋਨ ਚੱਕਣੇ ਬੰਦ ਕਰ ਦਿੱਤੇ। ਇੱਕ ਲੈਟਰ ਕੱਢਣੇ ਕਹਿੰਦੇ ਉਹਨਾਂ ਨੂੰ ਨੋਟਿਸ ਦਿਓ।
ਕਰ ਰਿਹਾ ਮੈਂ।
ਜੀ, ਛੱਤੀ ਘੰਟੇ ਬਾਅਦ ਤਾਂ ਠੇਕੇਦਾਰ ਆਇਆ।
ਅਸੀਂ ਪੂਰਾ ਦਿਨ।
ਛੋਟਾ ਨਾ ਛੋਟਾ ਟਿਊਬ ਲਾਣੇ ਵਾਸਤੇ ਆਪਣਾ ਵਾਲੇ ਚੌਂਕ ਹੈ, ਇਹਨਾਂ ਦਾ ਵਾਰਡ ਆ, ਉਹ ਮੇਰੇ ਵਾਰਡ ਨਾਲ ਲੱਗਦਾ। ਉੱਥੇ ਜੀ ਪਾਸ ਹੋਇਆ ਵਾ, ਉਹ ਉਹ ਲਵਾ ਦਿਓ ਤੁਸੀਂ, ਉਹ ਵੀ ਨੀ ਲਵਾਉਂਦੇ।
ਉਹ ਵੀ ਉਹ ਵੀ ਨਹੀਂ ਲੱਗ ਲੱਗ ਰਿਹਾ।
ਛੱਤੀ ਘੰਟੇ ਬਾਅਦ ਠੇਕੇਦਾਰ ਆਇਆ ਜੀ। ਉਹ ਬਾਈਂਡਿੰਗ ਵਧੀਆ ਨਹੀਂ ਕਰਦਾ, ਮਤਲਬ ਕਿਆ ਸਿਸਟਮ ਕਰਦਾ, ਕਿਆ ਨਹੀਂ ਕਰਦਾ।
ਪਾਣੀ ਨਹੀਂ ਚੱਕ ਰਹੀ ਸੀ।
ਪਾਣੀ ਨਹੀਂ ਮੋਟਰ ਨੇ ਚੱਕਿਆ।
ਪੁਰਾਣੀਆਂ
ਅੱਠ ਘੰਟੇ ਦੀ ਅੱਠ ਘੰਟੇ ਸਫਾਈ ਹੁੰਦੀ, ਇੱਕ ਘੰਟੇ ਦੀ ਸਫਾਈ।
ਸਾਰਾ ਸਿਸਟਮ ਹੀ ਉੱਡ ਜਾਂਦਾ ਏ।
ਉਸ ਉਸ ਤੋਂ ਬਾਅਦ ਜੇਈ ਸਾਹਿਬ ਨੇ ਮੈਨੂੰ ਕਿਹਾ ਵੀ ਅੱਜ ਠੇਕੇਦਾਰ ਦੀ ਰਾਤ ਦੀ ਕਮਿਟਮੈਂਟ ਹੈ ਵੀ ਰਾਤ ਨੂੰ ਠੇਕੇਦਾਰ ਰਾਤ ਰਾਤ ਲਾਈਨ ਚੇਂਜ ਕਰੂਗਾ ਮੋਟਰ। ਠੇਕੇਦਾਰ ਨੂੰ ਮੈਂ ਨੌ ਵਜੇ, ਇਹਨਾਂ ਨੇ ਫੋਨ ਨਹੀਂ ਚੱਕਿਆ, ਮੈਂ ਨੌ ਵਜੇ ਠੇਕੇਦਾਰ ਨੂੰ ਫੋਨ ਕਰਿਆ, ਕਹਿੰਦੇ ਮੇਰੇ ਕੋਲ ਤਾਂ ਰਿਪੋਰਟ ਨਹੀਂ ਹੋਈ, ਮੈਨੂੰ ਅੱਜ ਰਾਤ ਨੂੰ ਚੇਂਜ ਕਰਨੀ ਕਿ ਨਹੀਂ ਕਰਨੀ? ਫਿਰ ਮੈਂ ਜੰਗ ਬਹਾਦਰ ਨੂੰ ਫੋਨ ਕਰਿਆ, ਜੰਗ ਬਹਾਦਰ ਇੱਥੇ ਆ, ਉਹ ਬੈਠੇ।
ਜਿਹੜੇ ਜਿਨ੍ਹਾਂ ਨੂੰ ਅਹ, ਸੰਗਠਨ ਬਣੇ ਹੋਏ ਆ, ਕਲੱਬ ਬਣੇ, ਉਹਨਾਂ ਨੇ ਪੂਰਾ ਜਲੂਸ ਕੱਢਿਆ ਜੀ। ਉੱਥੇ ਅਸੀਂ ਵੀ ਸਮਝਦੇ ਕਿ ਇੰਨੀ ਬਰਸਾਤ ਵਿੱਚ ਕੰਮ ਨਹੀਂ ਹੋ ਸਕਦਾ, ਪਰ ਹੁਣ ਜਿਹੜੇ ਕੰਮ, ਹੁਣ ਨਿੱਜਰ ਰੋਡ ਹੈ, ਨਿੱਜਰ ਰੋਡ ਜਿੱਥੇ ਵਾਈ ਬਣਦਾ ਸੈਂਟਰਲ ਬੈਂਕ ਤੱਕ, ਉਹ ਪੱਕੀ ਰੋਡ ਬਣੀ ਹੋਈ ਹੈ। ਉੱਥੇ ਪੁਰਾਣੀ ਰੋਡ ਵੀ ਕਿੰਨੀ ਜਗ੍ਹਾ ਤਾਂ ਅਸੀਂ ਖੱਡੇ ਪੈ ਗਏ ਉੱਥੇ ਡੇਢ ਡੇਢ ਫੁੱਟ ਦੇ। ਹੁਣ ਤੋਂ ਵੀਹ ਦਿਨ ਪਹਿਲਾਂ ਭਰਾਂਦੇ ਵੀ ਰਹੇ ਆ। ਲਾਸਟ ਆ ਹੁਣ ਇੱਕ ਤਕਰੀਬਨ ਇੱਕ ਮਹੀਨਾ ਹੋ ਚੱਲਿਆ। ਆਪਾਂ ਜਿੰਨੀ ਕੁ ਰਿਲੀਫ ਦੇ ਸਕਦੇ ਉਨੀ ਕੁ ਤਾਂ ਦੇ ਸਕਦੇ ਨਾ। ਜੇ ਹੁਣ ਅਸੀਂ ਕਾਉਂਸਲਰਾਂ ਨੇ ਵੀ ਜਲੂਸ ਕੱਢਣਾ ਸ਼ੁਰੂ ਕਰਤਾ, ਫਿਰ ਜ਼ਿਆਦਾ ਦਿੱਕਤ ਆ ਜਾਣੀ ਹੈ ਜੀ। ਹੁਣ ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਧਰਨਾ ਲਾਈਏ। ਮੈਂ ਮੇਰੀ ਬੇਨਤੀ ਸੁਣ ਲਓ ਪਹਿਲਾਂ, ਮੈਂ ਤੁਹਾਡਾ ਸਵਾਲ ਲੈ ਲਿਆ। ਹੁਣ ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਵੀ ਇਕੱਠੇ ਹੋ ਕੇ ਧਰਨਾ ਲਾਈਏ ਔਰ ਤੁਹਾਡੇ ਕੋਲ ਪ੍ਰੈਸ਼ਰ ਬਣੇ ਤਾਂ ਤੁਸੀਂ ਕੰਮ ਕਰੋਗੇ। ਅਫਸਰ ਸਾਹਿਬਾਨ ਕੋਈ ਕੰਮ ਨਹੀਂ ਕਰ ਰਹੇ ਜੀ। ਈਓ ਸਾਹਿਬ ਨੇ ਵੀ ਹਦਾਇਤਾਂ ਦੇਤੀਆਂ, ਪ੍ਰਧਾਨ ਜੀ ਨੇ ਵੀ ਹਦਾਇਤਾਂ ਦੇਤੀਆਂ, ਐਮਐਲਏ ਸਾਹਿਬ ਦੀ ਵੀ ਗੱਲ ਕਰਾਤੀ, ਐਮਪੀ ਸਾਹਿਬ ਨੇ ਵੀ ਕਹਿਤਾ ਆ ਕੇ, ਲੇਕਿਨ ਪ੍ਰਸ਼ਾਸਨ ਜਿਹੜਾ ਆਪਣਾ ਅਫਸਰ ਹੈ, ਮੈਂ ਕਹਿੰਦਾ ਉਹਨਾਂ ਪਰ ਕੋਈ ਕੰਨ ਤੇ ਜੂੰ ਨਹੀਂ ਸਰਕਦੀ। ਜਿਹੜੇ ਕੰਮ ਪੋਸੀਬਲ ਹੈਗੇ ਹੋਣ ਵਾਲੇ ਆ ਸਰ, ਉਹ ਤਾਂ ਕਰਾ ਦਿਓ। ਓਮ ਇਨਕਲੇਵ 'ਚ ਪਾੜ ਪਿਆ ਜੀ। ਪ੍ਰਧਾਨ ਜੀ ਨੂੰ ਸਵੇਰੇ ਦਸ ਵਜੇ ਫੋਨ ਕਰਤਾ ਸੀ ਕਿ ਜੀ ਉੱਥੇ ਥੈਲੇ ਚਾਹੀਦੇ ਆ। ਈਓ ਸਾਹਿਬ ਨੂੰ ਵੀ ਕਿਹਾ, ਐਮਐਲਏ ਸਾਹਿਬ ਵੀ ਆਏ, ਮੌਕਾ ਦੇਖ ਕੇ ਗਏ ਐਮਐਲਏ ਸਾਹਿਬ ਔਰ ਈਓ ਸਾਹਿਬ। ਅਸੀਂ ਸੇਮ ਗੱਡੀ 'ਚ ਤੇ ਕਿਹਾ ਕਿ ਥੈਲੇ ਅਰੇਂਜ ਕਰਾ ਦਿਓ। ਥੈਲੇ ਰਾਤ ਨੂੰ ਆਏ ਸੱਤ ਵਜੇ। ਫਿਰ ਤੁਹਾਡੀ ਲੇਬਰ ਕਹਿੰਦੀ ਅਸੀਂ ਇੰਨੇ ਇੰਨੇ ਪਾਣੀ 'ਚ ਨਹੀਂ ਵੜਨਾ। ਅਗਲੇ ਦਿਨ ਫਿਰ, ਪ੍ਰਧਾਨ ਜੀ ਦੱਸੀ ਤੁਹਾਨੂੰ ਗੱਲ ਆ, ਗਵਾਹ ਨੇ, ਅਗਲੇ ਦਿਨ ਫਿਰ ਬੰਦੇ ਆਏ। ਅਗਲੇ ਦਿਨ ਲੇਬਰ ਚੌਂਕ ਤੋਂ ਮੈਨੂੰ ਲਿਆ ਕੇ ਨਾ ਜੀ ਲੇਬਰ ਲਾਣੀ ਸੀ, ਉਹ ਵੀ ਤਾਂ ਬੰਦੇ ਹੀ ਸੀ। ਆਪਣਾ ਮੁਲਾਜ਼ਮਾਂ ਨੂੰ ਪਤਾ ਕਿ ਸਾਨੂੰ ਕੋਈ ਟੈਨਸ਼ਨ ਨਹੀਂ, ਸਾਨੂੰ ਤਾਂ ਪੰਜ ਵਜੇ ਸਾਡੀ ਛੁੱਟੀ ਹੈ, ਸਾਨੂੰ ਸੈਲਰੀਆਂ ਹਰੇਕ ਮਹੀਨੇ ਆ ਜਾਣੀਆਂ। ਉਹਨਾਂ ਨੂੰ ਸਿਰਦਰਦੀ ਲੈਣ ਦੀ ਕੀ ਲੋੜ ਹੈ ਜੀ? ਲੇਬਰ ਚੌਂਕ ਤੋਂ ਬੰਦੇ ਲਿਆ ਕੇ ਜੀ ਥੈਲੇ ਰਖਵਾਏ ਆ।
ਜਿਹੜੇ ਕੰਮ ਪੋਸੀਬਲ ਹੈ ਸਰ, ਤੁਸੀਂ ਆਪਣੇ ਨੀਚੇ ਸਟਾਫ ਨੂੰ ਕਿਉਂ ਨਹੀਂ ਖਿੱਚਦੇ? ਜੇਈ ਸਾਹਿਬ ਹੈ, ਕਿੰਨੀ ਵਾਰ ਮੌਕਾ ਦਿਖਾ ਲਿਆ ਜੀ ਨੀਚੇ ਰੋਡ ਦਾ ਇਹਨਾਂ ਨੂੰ। ਜਿਹੜਾ ਅੱਗੇ ਤੇਰਾਂ ਨੰਬਰ ਵਾਰਡ 'ਚ ਮੈਂ ਮੰਨਦਾ ਉੱਥੇ ਦਲਦਲ ਹੈ, ਉੱਥੇ ਗਟਕਾ ਪਊਗਾ, ਵੇਸਟੇਜ ਆਫ ਮਨੀ ਹੈ। ਜਿਹੜਾ ਰੋਡ ਪੱਕਾ ਹੈ, ਜਿੱਥੇ ਸਟਰੋਂਗ ਪਾਈਪ ਪੈ ਗਿਆ, ਹੌਦੀਆਂ ਬਣ ਗਈਆਂ, ਯਾਰ ਉਹ ਤਾਂ ਕਰ ਦੋ। ਉਹਦੇ ਪਿੱਛੇ ਮੈਨੂੰ ਮਹੀਨਾ ਹੋ ਗਿਆ, ਮੈਂ ਕਿੰਨੀ ਵਾਰ ਤੁਹਾਨੂੰ ਕਹਿ ਲਿਆ, ਈਓ ਸਾਹਿਬ ਨੂੰ ਕਹਿ ਲਿਆ, ਪ੍ਰਧਾਨ ਜੀ ਨੂੰ ਕਹਿ ਲਿਆ, ਤੁਹਾਨੂੰ ਉੱਪਰੋਂ ਐਮਐਲਏ ਸਾਹਿਬ ਨੇ ਵੀ ਕਹਿ ਲਿਆ, ਮੰਤਰੀ ਸਾਹਿਬ ਨੇ ਵੀ ਕਹਿ ਲਿਆ, ਡੀਸੀ ਸਾਹਿਬ ਵੀ ਆ ਕੇ ਆਰਡਰ ਕਰ ਗਏ।
ਬੈਠੇ ਅੰਦਰ।
ਨਹੀਂ, ਇੱਟਾਂ ਦੀ ਕੋਈ ਰੋੜੀ ਜੀ ਜਿਸ ਤਰ੍ਹਾਂ ਦੀ ਉਹ ਨਹੀਂ ਪਾ ਸਕਦੇ? ਖੱਡੇ ਤੇ ਕਮ ਸੇ ਕਮ ਤਾਂ
ਸਟਰੋਂਗ ਫਿਰ ਮੈਂ ਆ ਮੈਂ ਵੀਡੀਓ ਦੱਸਦਾ, ਇੱਕ ਮਿੰਟ, ਦੋ ਮਿੰਟ ਰੁਕ ਜਾ, ਮੈਂ ਤੁਹਾਨੂੰ ਵੀਡੀਓ ਦੱਸਦਾ। ਕੱਲ ਮੈਂ ਸਟਰੋਂਗ ਡਸਟ ਮੰਗਾਈ ਸੀ, ਨਿਰਾ ਮਿੱਟੀ, ਉਹਨੂੰ ਤੁਸੀਂ ਜਾ ਕੇ ਚੈੱਕ ਕਰੋ। ਵੀਡੀਓ ਤੁਹਾਡੇ ਕੋਲ ਮੈਂ ਭੇਜੀ ਨਹੀਂ, ਮੈਂ ਹੁਣ ਭੇਜ ਦਿੰਦਾ, ਠੇਕੇਦਾਰ ਨੂੰ ਭੇਜਤੀ ਸੀ। ਸਟਰੋਂਗ ਡਸਟ ਜਿਹੜਾ ਰੇਟ ਹੈ ਨਾ ਜੀ, ਬੱਤੀ ਤੇਤੀ ਰੁਪਏ ਫੁੱਟ ਆਉਂਦਾ ਹੈ, ਜਿਹੜਾ ਉਹ ਮੰਗਾਇਆ ਨਾ ਚੌਵੀ ਰੁਪਏ ਫੁੱਟ ਹੈ। ਯਾਰ ਹੁਣ ਤਾਂ ਕਮ ਸੇ ਕਮ ਤਰਸ ਕਰ ਲਓ ਸ਼ਹਿਰ ਤੇ, ਸਾਡਾ ਜਲੂਸ ਕਾਹਤੇ ਨਿਕਲ ਰਿਹਾ? ਹੁਣ ਦੇਖੋ ਮਜਬੂਰਨ ਸਾਨੂੰ ਹੁਣ ਆਹ ਚੀਜ਼ਾਂ ਕਰਨੀਆਂ ਪੈਣੀਆਂ। ਮੈਂ ਤੁਹਾਨੂੰ ਨਾ ਦੋ ਚਾਰ ਦਿਨ ਦਾ ਟਾਈਮ ਦਿੰਦਾ ਜੀ, ਦੋ ਚਾਰ ਦਿਨ ਦੇ ਵਿੱਚ ਜੇ ਨਿੱਜਰ ਰੋਡ ਦੀ ਹਾਲਤ ਨਾ ਠੀਕ ਹੋਈ ਤਾਂ ਮੈਂ ਭੁੱਖ ਹੜਤਾਲ ਤੇ ਬੈਠੂੰਗਾ ਔਰ ਮੇਰੇ ਨਾਲ ਸਾਰੇ ਐਮਸੀ ਸਾਹਿਬਾਨ ਵੀ ਬੈਠਣਗੇ, ਇਹ ਸਹਿਮਤ ਹੋਣਗੇ।
ਨਾ ਠੀਕ ਹੈ ਜੀ, ਅਸੀਂ ਨਾਲ ਆ ਤੁਹਾਡੇ।
ਪ੍ਰਧਾਨ ਜੀ, ਮੈਂ ਅੱਜ ਬੈਠਣਾ, ਤੁਸੀਂ ਕਿਹਾ ਇਹਨਾਂ ਨੂੰ ਟਾਈਮ ਦੇ ਦਿਓ, ਚਾਰ ਦਿਨ ਦਾ ਤੁਹਾਡੇ ਕੋਲ ਟਾਈਮ ਹੈ, ਨਹੀਂ ਤਾਂ ਉਹਦੇ ਬਾਅਦ ਸਣੇ ਪ੍ਰਧਾਨ ਅਸੀਂ ਨਗਰ ਪ੍ਰਸ਼ਾਸਨ ਦੇ ਖਿਲਾਫ ਅਸੀਂ ਧਰਨਾ ਲਾਵਾਂਗੇ। ਯਾਰ ਅਸੀਂ ਲੋਕਾਂ ਨੂੰ ਕਿਆ ਮੂੰਹ ਦਿਖਾਈਏ? ਜੇ ਸਾਹਿਬ ਜਵਾਬ ਦਿਓ ਜੀ, ਤੁਹਾਡੇ ਨਾਲ ਜ਼ਿਆਦਾ ਗੱਲ ਹੁੰਦੀ ਹੈ, ਕਿੰਨੀ ਵਾਰ ਤੁਹਾਨੂੰ ਕਹਿ ਲਿਆ।
ਸਰ, ਲੋਕਾਂ ਦਾ ਠੇਕੇਦਾਰ ਅੰਦਰ ਬੈਠਾ ਹੈ ਕਮਰੇ ਦੇ ਵਿੱਚ, ਉਹ ਕਹਿੰਦਾ ਮੈਂ ਬਾਰਾਂ ਤਰੀਕ ਨੂੰ ਕੰਮ ਸ਼ੁਰੂ ਕਰ ਦਿਆਂਗੇ।
ਸਰ ਲੋਕਾਂ ਵਾਲਾ ਉਹ ਸੱਠ ਲੱਖ ਦਾ ਕੰਮ ਅਲੱਗ ਹੈ ਜੀ, ਉਹਨੂੰ ਛੱਡ ਦਿਓ ਜੀ।
ਸਰ, ਐਸੇ ਰੋਡ ਨੂੰ ਨਹੀਂ ਠੀਕ ਕਰਨਾ, ਕਿਸੇ ਹੋਰ ਕੋਲੋਂ ਠੀਕ ਕਰਵਾ ਲਈਏ।
ਸਰ ਜਿਹੜਾ ਹੋਰ, ਇੱਕ ਮਿੰਟ ਜੇਈ ਸਾਹਿਬ, ਮਾਡਲ ਟਾਊਨ ਵਿੱਚ ਤੁਸੀਂ ਮੇਰੀ ਮਰਜ਼ੀ ਤੋਂ ਬਿਨਾਂ ਮੇਰਾ ਕੰਮ ਕੋਈ ਪਾਸ ਸੀ, ਤੁਸੀਂ ਉਹ ਕਰਾਤਾ। ਜਿੱਥੇ ਹੁਣ ਮੈਂ ਕਹਿ ਰਿਹਾ ਯਾਰ ਤੁਸੀਂ ਮੇਰੇ ਕਹੇ ਤੇ ਨਿਰਾ ਖੱਡੇ ਨਹੀਂ ਭਰਾ ਸਕਦੇ, ਮੈਂ ਪੱਲੇ ਤੇ ਕਰਾ ਲਵਾਂ, ਤੁਸੀਂ ਕਹਿ ਦੋ ਸਾਤੇ ਨਹੀਂ ਹੁੰਦਾ, ਮੈਂ ਪੱਲੇ ਤੇ ਕਰਾ ਲੈਂਦਾ।
ਉਹ ਕੰਮ ਮੈਂ ਕਹਿੰਦਾ ਮੁੰਡਾ ਲੱਗੇ ਦਾ ਕੰਮ ਕਰੇ ਕਰਦਾ, ਮੁੰਡਾ ਸਮਾਨ ਸੁੱਟੇ ਕਰਦਾ, ਕਰ ਦੇਗਾ ਇੱਕ ਦੋ ਦਿਨ 'ਚ ਹੀ ਕਰੇ ਕਰਦਾ। ਅੱਜ ਨਹੀਂ ਲੱਗੇ ਬੰਦੇ ਉੱਥੇ।
ਤੁਸੀਂ ਮੈਨੂੰ ਕਿਹਾ ਕਿ ਸਾਡਾ ਰੇਟ ਉੱਥੇ ਬਾਈ ਤੇਈ ਰੁਪਏ ਆਉਂਦਾ ਹੈ, ਮੈਂ ਤੁਹਾਨੂੰ ਇਹ ਵੀ ਕਹਿ ਲਿਆ ਕਿ ਬਾਈ ਤੇਈ ਰੁਪਏ ਤੁਸੀਂ ਦੇ ਦਿਓ, ਜਿਹੜੇ ਉੱਪਰ ਵਾਲੇ ਬੱਤੀ ਤੇਤੀ ਰੁਪਏ ਫੁੱਟ ਮਾਲ ਮੈਂ ਮੰਗਾ ਲੈਂਦਾ, ਉਹ ਪੈਸੇ ਮੈਂ ਦੇ ਦਿੰਦਾ।
ਅੱਜ ਉਹ ਦੁਕਾਨਦਾਰ ਦਾ, ਮੇਰੀ ਬੇਨਤੀ ਸੁਣੋ, ਅੱਜ ਮੁੰਡਾ ਲੱਗਿਆ ਕੰਮ ਕਰਨ ਕਿ ਨਹੀਂ?
ਮੈਂ ਤਾਂ ਬਾਈ ਜੀ ਲੋਕਾਂ ਨੂੰ ਮੂੰਹ ਦਿਖਾਣਾ, ਤੁਸੀਂ ਅੱਜ ਇੱਥੇ ਹੋ, ਤੁਸੀਂ ਕੱਲ ਨੂੰ ਕਿਤੇ ਹੋਰ ਚਲੇ ਜਾਣਾ ਜੇਈ ਸਾਹਿਬ।
ਅੱਜ ਨਹੀਂ ਲੱਗੀ ਲੇਬਰ ਉੱਥੇ।
ਮੈਂ ਬੜੇ ਅੱਜ ਨਾ ਮੈਂ ਤੁਹਾਨੂੰ ਇੱਕ ਮਹੀਨੇ ਤੋਂ ਬਾਰ-ਬਾਰ ਬੇਨਤੀਆਂ ਕਰ ਰਿਹਾ, ਤੁਸੀਂ ਮੇਰੀ ਇੱਕ ਨਹੀਂ ਸੁਣੀ। ਔਰ ਇਹਦੇ ਬਾਰੇ ਸਾਰਿਆਂ ਨੂੰ ਪਤਾ, ਨਾ ਈਓ ਸਾਹਿਬ ਮਨਾ ਕਰ ਸਕਦੇ, ਨਾ ਪ੍ਰਧਾਨ ਜੀ ਮਨਾ ਕਰ ਸਕਦੇ, ਨਾ ਕੋਈ ਹੋਰ ਮਨਾ ਕਰ ਸਕਦਾ। ਜਿਹੜੇ ਉਹ ਖੱਡੇ ਉਹ ਤਾਂ ਪੋਸੀਬਲ ਹੈ ਨਾ, ਉਹ ਤਾਂ ਆਪਾਂ ਭਰ ਸਕਦੇ ਹਾਂ।
ਸਰ, ਅੱਜ ਕੰਮ ਲਾਇਆ ਤੇ ਹੈ ਮੁੰਡੇ ਨੇ ਉਹ।
ਉਹ ਸਰ ਅੱਜ ਵੀ ਅੱਜ ਵੀ ਨਹੀਂ ਲੱਗਿਆ ਹੋਇਆ। ਅੱਜ ਵੀ ਮੈਂ ਗਿਆਰਾਂ ਵਜੇ ਤੱਕ ਕਿਹਾ ਸੀ ਕਿ ਗਿਆਰਾਂ ਵਜੇ ਤੱਕ ਜੇ ਕੰਮ ਨਾ ਸ਼ੁਰੂ ਹੋਇਆ ਨਾ ਤਾਂ ਫਿਰ ਹਜੇ ਤੱਕ ਕੰਮ ਨਹੀਂ ਸ਼ੁਰੂ ਹੋਇਆ ਜੀ।
ਹਾਂਜੀ ਹਾਂਜੀ।
ਮੈਂ ਦੋ ਤਿੰਨ ਦਿਨ
ਜਿਹੜੇ ਖਰੜ ਦੇ ਦੋ ਤਿੰਨ ਪੁਆਇੰਟ ਹੈ ਜੀ, ਓਮ ਇਨਕਲੇਵ ਹੋ ਗਿਆ, ਅੰਬਿਕਾ ਵਿਹਾਰ ਹੋ ਗਿਆ, ਚਾਰ ਪੰਜ ਜਿਹੜੇ ਪੁਆਇੰਟ ਹੈ ਜੀ, ਚਾਰ ਸਾਢੇ ਚਾਰ ਸਾਲ ਹੋ ਗਏ ਜੀ ਦੇਖਦਿਆਂ ਨੂੰ ਮੈਨੂੰ ਜੀ।
ਦੋ ਜਵਾਬ ਤੁਸੀਂ ਚਾਰ ਸਾਲ ਹੋ ਗਏ ਜੀ।
ਉਹ ਪੁਆਇੰਟ ਉੱਥੇ ਦੀ ਉੱਥੇ ਹੀ ਹੈ ਜੀ। ਬਰਸਾਤ ਦੇ ਦਿਨਾਂ ਵਿੱਚ ਆਪਾਂ ਛਤਰੀ ਲੈ ਕੇ ਜ਼ਰੂਰ ਜਾਂਦੇ ਆ ਵੀ ਜੇ ਮੌਕਾ ਦੇਖਿਆ ਜੀ, ਇਹਦਾ ਮੌਕਾ ਦੇਖਿਆ, ਗੱਲ ਉੱਥੇ ਦੀ ਉੱਥੇ ਰਹਿ ਜਾਂਦੀ ਹੈ, ਮੁੜ ਕੇ
ਮੌਕੇ ਦੇਖਣ ਨਾਲ ਕਿਆ
ਮੌਕਾ ਦੇਖ ਕੇ ਆ ਜਾਓ, ਬਸ ਮਿੱਟੀਆਂ ਪੌੜੀਆਂ ਦੇ ਦਿਓ।
ਕੋਈ ਵੀ ਕਾਰਵਾਈ ਨਹੀਂ ਹੁੰਦੀ ਹੈਗੀ।
ਨਹੀਂ, ਜਿਹੜਾ
ਮੈਨੂੰ
ਆ ਮੇਰੇ
ਪਿੱਛੇ ਛੱਪੜ ਹੈ ਉਹਦੇ।
ਦੱਸ ਦਿਓ ਵੀ ਓਮ ਇਨਕਲੇਵ ਦਾ ਆਏ ਸਾਲ ਰੌਲਾ ਪੈਂਦਾ, ਆਏ ਸਾਲ ਰੌਲਾ ਪੈਂਦਾ ਅੰਬਿਕਾ ਵਿਹਾਰ ਦਾ, ਪਰ ਮੌਕਾ ਜ਼ਰੂਰ ਦੇਖਿਆ ਜਾਂਦਾ ਸੰਬੰਧਿਤ ਈਓ ਪਾ, ਲੇਕਿਨ ਕਾਰਵਾਈ ਨਹੀਂ ਹੁੰਦੀ ਹੈਗੀ।
ਬਾਗ ਰੋਡ ਦੇ ਉੱਪਰ ਪਾਈਪਲਾਈਨ ਮਾਰਦਾ, ਦੋ ਦੋ ਪੈਪ ਜੋੜਨੇ ਨੂੰ ਕਹਿੰਦੇ ਆ।
ਪੇਮੈਂਟ ਲੈ ਕੇ ਉਹ ਵੀ ਅਗਲਾ।
ਚਲੋ ਹੁਣ ਅਸੀਂ ਤਾਂ ਬੋਲੇ, ਜਵਾਬ ਤਾਂ ਦਿਓ ਜੀ।
ਪੈਸੇ ਦੀ ਸਾਡੇ ਪਾਸ ਘਾਟ ਨਹੀਂ ਹੈਗੀ, ਸਾਡੇ ਪਾਸ ਸਿਰਫ ਅਫਸਰਸ਼ਾਹੀ ਦੀ ਘਾਟ ਹੈ।
ਯਾਰ ਨੀਅਤ ਨਹੀਂ ਹੈਗੀ, ਨੀਅਤ ਨਹੀਂ ਹੈ, ਸਿਰਦਰਦੀ ਨਹੀਂ ਲੈ ਰਹੇ। ਜੇ ਨੀਅਤ ਹੋਵੇ, ਸਿਰਦਰਦੀ ਲਈ ਹੋਵੇ, ਜਿਵੇਂ ਅਸੀਂ ਬਰਡਨ ਲੈ ਰਹੇ, ਅਗਰ ਅਫਸਰ ਸਾਹਿਬਾਨ ਸਾਥ ਨਹੀਂ ਦੋਗੇ, ਕਿਆ ਹੋਣਾ? ਨਰਕੇ ਬਣਨਾ ਸ਼ਹਿਰ ਦਾ।
ਰਾਜੀ, ਇੱਕ ਮਿੰਟ, ਮੈਂ ਈਓ ਸਾਹਿਬ ਨੂੰ ਪੁੱਛਣਾ
ਚੀਮਾ ਸਾਹਿਬ, ਛੱਬੀ ਸੱਤ ਵਾਲੀ ਮੀਟਿੰਗ ਦਾ ਦੱਸ ਰਹੇ ਨੇ ਪੌਣੇ
ਉਹ ਛੱਬੀ ਸੱਤ ਵਾਲੀ ਮੀਟਿੰਗ ਦੇ ਵਿਕਾਸ ਨੇ ਗੱਲ ਹੋਈ ਹੈ, ਸੈਕਟਰੀ ਸਾਹਿਬ ਨੇ ਪਾਸ ਕਰਤੀ, ਅੱਜ ਉਹਦਾ ਡਿਸਪੈਚ ਨੰਬਰ ਲਾ ਕੇ ਅੱਜ ਆਊਗਾ।
ਛੱਬੀ ਸੱਤ ਕਿਹੜੀ?
ਇੱਕ ਸਾਲ ਹਲੀ ਨੰਬਰ ਲੱਗ ਰਹੇ, ਡੇਢ ਇੱਕ ਸਾਲ ਡੇਢ ਮਹੀਨਾ ਹੋ ਗਿਆ।
ਚੌਵੀ ਜੀ, ਚੌਵੀ, ਚੌਵੀ।
ਮੈਨੂੰ ਸਿਰਫ ਇੱਕ ਕਾਰਨ ਦੱਸੋ ਜੀ, ਇੰਨਾ ਡਿਲੇ ਕਿਉਂ ਹੋਇਆ, ਕਿਹੜੇ ਅਫਸਰ ਦੀ ਵਜ੍ਹਾ ਕਰਕੇ ਹੋਇਆ?
ਔਰ ਇੱਕ ਇੱਕ ਅੱਜ ਵਾਲੀ ਮੀਟਿੰਗ 'ਚ ਆਪ ਪਾਇਆ ਹੋਇਆ ਜੀ ਆ ਗ੍ਰਿਡ ਵਾਲਾ, ਆ ਦੇਖੋ ਇਹ ਮੈਂ ਸਾਫ਼ ਲਿਖਿਆ। ਨਹੀਂ ਨਹੀਂ, ਆ ਵੀ ਹੈ ਛੇ ਮਹੀਨੇ ਡਿਲੇ ਹੋ ਗਿਆ ਇਹ, ਤੇ ਕਿਉਂ ਇੰਨਾ ਡਿਲੇ ਹੋ ਰਿਹਾ ਛੇ ਛੇ ਮਹੀਨੇ? ਬਿਜਲੀ ਦੀ ਹਾਲਤ ਮਾੜੀ ਹੋਈ ਵੀ ਹੈ ਯਾਰ।
ਜਵਾਬ ਆ ਲੈਣ ਦੇ ਇੱਕ ਮਿੰਟ।
ਚਲੋ ਇਹਦਾ ਵੀ ਅੱਜ ਹਰੇਕ ਕੰਮ
ਫਿਰ ਅੱਗੇ ਆ ਜਾਂਦੇ ਆ।
ਵਾਲੀ ਦਾ ਕਹਿੰਦੇ ਦੋ ਕੁ ਦਿਨਾਂ ਦੇ ਵਿੱਚ ਹੋ
ਦੋ ਦਿਨਾਂ ਵਿੱਚ ਹੋ ਜੂਗੀ ਜੀ, ਮੈਂ ਤੁਹਾਡੀ ਗੱਲ ਮੰਨ ਗਿਆ। ਆਹ ਡਿਲੇ ਕਾਹਤੇ ਹੋਵੇ ਜੀ, ਉਹਦੀ ਭਰਪਾਈ ਕੌਣ ਕਰੂਗਾ? ਨਹੀਂ ਦੇਖਣਾ ਜੀ, ਮੈਂ ਹੁਣ ਦੇਖਣਾ ਪਹਿਲਾਂ।
ਕਿਸੇ ਕੋਲ ਸੀ।
ਹਾਂ, ਸੰਬੰਧਿਤ ਬੰਦਾ ਮੂਹਰੇ ਲਿਆਓ ਜੀ, ਮੀਡੀਆ ਬੈਠਿਆ ਵੀ ਇਹਦਾ ਕਸੂਰ ਹੈ ਭਾਈ।
ਉਹਦੇ ਖਿਲਾਫ ਮਤਾ ਪਾਓ ਪ੍ਰਧਾਨ ਜੀ। ਅਸੀਂ ਸਾਰੇ ਕਹਿੰਦੇ ਜਿਸ ਵਜ੍ਹਾ ਕਿ ਬੰਦੇ ਕਰਕੇ ਕੰਮ ਡਿਲੇ ਹੋ ਰਹੇ ਆ ਜੀ, ਉਹ ਅਫਸਰ ਦੀ ਸਾਨੂੰ ਲੋੜ ਨਹੀਂ ਹੈ। ਤੁਸੀਂ ਉਹਦੇ ਖਿਲਾਫ ਮਤਾ ਪਾਓ, ਉਹਨੂੰ ਤੁਰਦਾ ਕਰੋ ਜੀ ਇੱਥੋਂ।
ਆਪਣੇ ਇੱਥੇ ਕਮੀ ਹੈ ਕਿ ਉੱਪਰੋਂ ਜਾ ਕੇ ਕਮੀ ਹੈ?
ਉੱਪਰ ਵੀ ਕਮੀ ਉਹਨੂੰ ਵੀ ਵੀ ਜਿਹੜਾ ਵੀ ਕਿਸੇ ਦੀ ਕਮੀ ਹੈ ਤਾਂ ਤੁਸੀਂ ਦੱਸੋ। ਜੇ ਕੋਈ ਅਫਸਰ ਹੈ ਜਾਂ ਕੋਈ ਮੰਤਰੀ ਹੈ ਜਾਂ ਕੋਈ ਐਮਐਲਏ ਰੋਕਦਾ, ਦੱਸੋ।
ਤੁਸੀਂ ਦੱਸੋ ਨਾ ਫਿਰ ਕੀ ਕਮੀ ਹੈਗੀ ਆ।
ਪਰ ਪਹਿਲਾਂ ਮੈਨੂੰ ਦੱਸੋ ਵੀ ਇੱਕ ਸਾਲ ਡੇਢ ਮਹੀਨਾ ਕਾਰਨ ਦੱਸੋ ਜੀ ਵੀ ਕਾਹਤੇ ਨਹੀਂ ਪਾਸ ਹੋਈ। ਛੇ ਮਹੀਨੇ ਮੀਟਿੰਗ ਨੂੰ ਹੋ ਗਏ, ਦਸ ਦਿਨ ਵਾਲੀ ਨੂੰ ਵੀ ਇਹ ਪਾਸ ਕਾਹਤੇ ਨਹੀਂ ਹੋ ਰਹੀ? ਕਿਹੜੇ ਸੰਬੰਧਿਤ ਅਫਸਰ ਹੈ? ਇੰਨਾ ਡਿਲੇ ਕਿਉਂ ਹੋਇਆ? ਉਹ ਸ਼ਹਿਰ ਦੀ ਇੰਨੀ ਬੁਰੀ ਹਾਲਤ ਹਾਲਾਤ ਤਾਂ ਹੋਏ ਆ ਵੀ ਆਪਾਂ ਮੀਟਿੰਗ ਨਹੀਂ ਪਾਸ ਕਰਾ ਸਕੇ। ਉਹ ਅਫਸਰ ਨੂੰ ਸ਼ਹਿਰ ਦੇ ਮੂਹਰੇ ਲਿਆਂਦਾ ਜਾਵੇ ਵੀ ਆਹ ਬੰਦੇ ਨੇ ਭਾਈ ਮੀਟਿੰਗ ਨਹੀਂ ਪਾਸ ਕਰਾਈ, ਆਪਣਾ ਕੰਮ ਨਹੀਂ ਸਹੀ ਤਰੀਕੇ ਨਾਲ ਕਰ ਪਾਇਆ। ਇੱਥੇ ਗੱਲ ਕਹਿ ਕੇ ਆਏ ਤੇ ਵੀ ਅਸੀਂ ਮੀਟਿੰਗ ਜਲਦੀ ਤੋਂ ਜਲਦੀ ਪਾਸ ਕਰਾ ਕੇ ਲੈ ਕੇ ਆਵਾਂਗੇ। ਹੋ ਗਿਆ ਜੀ। ਆਪਣੀ ਮੀਟਿੰਗ ਜਿਹੜੀ ਚੌਵੀ ਸੱਤ ਦੀ ਹੈ ਦੋ ਹਜ਼ਾਰ ਚੌਵੀ ਦੀ, ਇੱਕ ਸਾਲ ਡੇਢ ਮਹੀਨਾ ਹੋ ਗਿਆ, ਠੀਕ ਹੈ ਜੀ। ਉਹ ਵੀ ਉੱਚੀ ਦੀ ਉੱਚੀ ਪਈ ਹੈ। ਦਸ ਤਿੰਨ ਦੋ ਹਜ਼ਾਰ ਪੱਚੀ ਦੀ ਮੀਟਿੰਗ ਹੈ ਜੀ, ਤੀਏ ਮਹੀਨੇ ਦੀ। ਛੇ ਮਹੀਨੇ ਇਹ ਮੀਟਿੰਗ ਨੂੰ ਮੀਟਿੰਗ ਨੂੰ ਹੋ ਗਏ ਜੀ, ਇਹ ਵੀ ਉੱਚੀ ਦੀ ਉੱਚੀ ਪਈ ਹੈ। ਇਸ ਟਾਈਮ ਬਾਰਿਸ਼ ਦੇ ਦਿਨਾਂ ਦੇ ਵਿੱਚ ਕੋਈ ਕੰਮਕਾਰ ਚੱਲ ਨਹੀਂ ਰਿਹਾ, ਠੀਕ ਹੈ। ਆਪਣੇ ਅਫਸਰ ਸਾਹਿਬਾਨ ਵੀ ਤਕਰੀਬਨ ਵਿਹਲੇ ਸੀ। ਕਿਸੇ ਅਫਸਰ ਸਾਹਿਬਾਨ ਨੇ ਮੀਟਿੰਗ ਨੂੰ ਪਾਸ ਕਰਾਉਣ ਦੀ ਸਮਝਿਆ ਨਹੀਂ ਵੀ ਜ਼ਰੂਰੀ ਵੀ ਉਹ ਮੀਟਿੰਗ ਪਾਸ ਹੋਵੇ। ਜੇ ਮੀਟਿੰਗ ਪਾਸ ਹੋਊਗੀ ਤਾਂ ਕੰਮ ਹੋਣੇ ਆ। ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਵੀ ਜਿਹੜੇ ਸੰਬੰਧਿਤ ਅਫਸਰ ਹੈ ਮੀਟਿੰਗ ਪਾਸ ਕਰਾਉਣ ਦੀ ਜਿਹੜੀ ਤੁਸੀਂ ਡਿਊਟੀ ਲਾਈ ਹੈ ਜਾਂ ਸੰਬੰਧਿਤ ਅਫਸਰ ਹੈ, ਉਹ ਅਫਸਰ ਸਾਹਿਬਾਨ ਜਵਾਬ ਦੇਣ ਵੀ ਇਹ ਮੀਟਿੰਗ ਕਿਉਂ ਪਾਸ ਨਹੀਂ ਹੋਈ, ਕਿਆ ਕਾਰਨ ਹੈ? ਜੇ ਮੀਟਿੰਗਾਂ ਨਹੀਂ ਪਾਸ ਹੋਣੀਆਂ, ਅਸੀਂ ਡਿਵੈਲਪਮੈਂਟ ਕਿਸ ਤਰ੍ਹਾਂ ਕਰੂੰਗੇ? ਲੋਕ ਐਮਸੀ ਨੂੰ ਮਾੜਾ ਕਹਿ ਰਹੇ ਆ, ਸਰਕਾਰ ਨੂੰ ਮਾੜਾ ਕਹਿ ਰਹੇ, ਰੀਲਾਂ ਪੈ ਰਹੀਆਂ। ਖਰੜ ਦਾ ਇੰਨਾ ਬੁਰਾ ਹਾਲ ਕਦੀ ਜ਼ਿੰਦਗੀ 'ਚ ਨਹੀਂ ਦੇਖਿਆ ਜਿੰਨਾ ਇਸ ਟਰਮ 'ਚ ਹੋਇਆ ਹੈ।
ਇਹਦਾ ਅਸਲ ਗੁਨੇਗਾਰ ਕੌਣ ਹੈ? ਐਮਸੀ ਹੈ ਜੀ?
ਪ੍ਰਸ਼ਾਸਨ ਹੈ, ਅਸੀਂ ਥੋੜੇ ਹਾਂ। ਇਹਦਾ ਜਵਾਬ ਦੇਣਗੇ, ਹੁਣ ਜਵਾਬ ਦਿਓ।
ਛੇ ਮਹੀਨੇ ਹੋ ਗਏ,
ਹਾਂ।
ਪਾਸ ਕਰਾਇਆ।
ਛੇ ਮਹੀਨੇ ਚ ਮੀਟਿੰਗ 'ਚ ਆਪਾਂ ਪਾਸ ਹੀ ਨਹੀਂ ਕਰ ਸਕਦੇ, ਮੀਟਿੰਗ ਕਰਨੇ ਦਾ ਫਾਇਦਾ ਕੀ ਹੈ ਜੀ?
ਤੇ ਆਪਾਂ ਹੋਰ ਕਰੋ ਨਾ, ਜਿਹੜੇ ਆਪਣੇ ਐਮਸੀ ਸਭਾ ਦਾ ਇਸ ਤਰ੍ਹਾਂ ਬੈਠੇ ਆ, ਇਹਨਾਂ ਤੱਕ ਇੱਕ ਇੱਕ ਲੈਟਰ ਬਣਾਓ।
ਉਹ ਛੱਡੋ, ਲੈ
ਚਲੋ ਪਹਿਲਾਂ ਇਹਨਾਂ ਨੂੰ ਜਵਾਬ, ਇੱਕ ਮਿੰਟ, ਉਹ ਗੱਲ ਕਰ ਰਿਹਾ ਜੀ, ਉਹ ਗੱਲ ਉਹ ਜਵਾਬ ਦੇ
ਵੀ ਦਸ ਤਿੰਨ ਵਾਲੀ ਮੀਟਿੰਗ ਹੈ ਜਿਹੜੀ, ਇੱਕ ਸਾਲ ਡੇਢ ਮਹੀਨਾ ਚੌਵੀ ਸੱਤ ਵਾਲੀ ਮੀਟਿੰਗ ਨੂੰ ਹੋ ਗਿਆ ਜੀ, ਉਹ ਮੀਟਿੰਗ ਪਾਸ ਨਹੀਂ ਹੋਈ। ਆਪਣੇ ਅਫਸਰ ਸਾਹਿਬਾਨ ਕਿਆ ਕਰਦੇ?
ਕੀ ਕਾਰਨ ਹੈ, ਦੱਸ ਦੋ ਨਾ।
ਸਰ, ਇਹ ਸਾਹਿਬ, ਤੁਸੀਂ ਤਾਂ ਹੁਣ ਆਏ ਆ ਜੀ। ਤੁਸੀਂ ਜਿਹੜੇ ਅਫਸਰ ਸਾਹਿਬਾਨ, ਉਹਨਾਂ ਨੂੰ ਉਹਨਾਂ ਦਾ ਜਵਾਬ ਲੈ ਕੇ ਦਿਓ ਜੀ ਤੁਹਾਨੂੰ। ਕਿਹਨਾਂ ਦੀ ਡਿਊਟੀ ਹੈ, ਇੰਨਾ ਡਿਲੇ ਇੰਨਾ ਡਿਲੇ ਕਿਉਂ ਹੋਇਆ ਜੀ?
ਕਿਉਂ ਹੋਇਆ? ਪੂਰਾ ਸ਼ਹਿਰ ਜਵਾਬ ਮੰਗ ਰਿਹਾ ਜੀ।
ਪ੍ਰਧਾਨ ਜੀ, ਪਿਛਲੇ ਸ਼ੁੱਕਰਵਾਰ ਨੂੰ ਜਾਂ ਛੇ ਵਜੇ ਆਏ ਆ, ਅਕਾਊਂਟੈਂਟ ਸਾਹਿਬ ਨੇ ਕਿਹਾ ਸੀ ਸ਼ਾਮਾਂ ਨੂੰ
ਜਿਹੜੇ ਕੰਮ ਪਾਸ ਹੋਏ ਹੋਏ ਆ, ਉਹਨਾਂ ਦੇ ਵਰਕ ਆਰਡਰ ਹੁਣ ਤੱਕ ਕਿਉਂ ਨਹੀਂ ਕੱਟੇ ਗਏ ਜੀ?
ਕੌਣ ਸੰਬੰਧਿਤ ਅਫਸਰ ਹੈ ਜੀ ਜਿਹਦੇ ਪਾਸ ਕਰਾਣੀ ਹੁੰਦੀ, ਉਹ ਜਵਾਬ ਦੇਣ ਜੀ।
ਨਹੀਂ, ਹੁਣ ਕਿਹੜੇ ਕਿਹੜੇ ਹੋ ਗਏ ਪਾਸ, ਦੱਸੋ ਤੁਸੀਂ। ਫਾਈਲਾਂ ਆਪਾਂ ਕਿੰਨੇ ਉਹ ਪਹਿਲਾਂ ਸਾਰੇ
ਇਹ ਤਾਂ ਉਹ ਪੱਚੀ ਵਾਲੇ ਗੱਲ ਕਰਦਾ, ਜਿਹੜੇ ਹੋਰ ਵੀ ਪਾਸ ਹੋਏ ਆ, ਉਹਨਾਂ ਦੇ ਕਿਹੜਾ ਵਰਕ ਆਰਡਰ ਕੱਟੇ ਆ?
ਬੈਠੇ ਭੇਜੀ ਹੈ।
ਠੇਕੇਦਾਰ ਕਹਿੰਦਾ ਵਰਕ ਆਰਡਰ ਨਹੀਂ ਕੱਟੇ।
ਪਹਿਲਾਂ ਇੱਕ ਮਿੰਟ ਗੱਲ ਤੇ ਪਹਿਲਾਂ ਮੀਟਿੰਗ ਪਹਿਲਾਂ ਮੀਟਿੰਗ ਤੇ ਗੱਲ ਕਰਦੇ ਹੋ, ਮੀਟਿੰਗ ਕਿਉਂ ਕਿਹਦੇ
ਗੱਲ ਕਲੀਅਰ ਹੋਣ ਪਤਾ ਕਿਆ ਚੱਕਰ ਹੈ, ਸਾਢੇ ਚਾਰ ਸੌ ਲੋਕ ਮਿੱਠੀਆਂ ਗੋਲੀਆਂ ਲੰਦਿਆਂ ਨੂੰ ਸਾਨੂੰ ਵੀ ਜੀ ਇਹਦਾ ਕੋਈ ਫਾਇਦਾ ਨਹੀਂ ਹੈ। ਕੋਈ ਠੋਸ ਗੱਲ ਦੱਸੀ ਜਾਵੇ ਵੀ ਹਾਂ, ਆਹ ਕਾਰਨ ਹੈ ਜੀ, ਆਹ ਗੱਲ ਹੈ ਜਾਂ ਬਾਤ ਹੈ। ਕਿਉਂਕਿ ਹਰ ਟਾਈਮ ਤੁਸੀਂ ਆਹ ਕਹਿ ਦਿੰਦੇ ਮੀਟਿੰਗ ਦੇ ਵਿੱਚ ਆ ਬਸ ਹੋ ਗਿਆ ਜੀ, ਪੱਚੀ ਲੱਖ ਦੇ ਥੱਲੇ ਹੋ ਜਾਣੇ, ਪੱਚੀ ਲੱਖ ਦੇ ਉੱਪਰ ਹੋ ਜਾਣੇ, ਜਾਂ ਮੀਟਿੰਗ ਨਹੀਂ ਪਾਸ ਹੋ ਕੇ ਆਈ, ਉਹ ਅਸੀਂ ਕੰਮ ਕਿੱਥੋਂ ਕਰਾਣੇ ਆ?
ਦੋ ਪੱਚੀ। ਕਿਹੜੇ ਅਫਸਰ ਨੇ ਦਬਾ ਕੇ ਰੱਖੀ?
ਦਸ ਤਿੰਨ ਪੱਚੀ।
ਕਿਹੜੇ ਅਫਸਰ ਨੇ ਦਬਾ ਕੇ ਰੱਖੀ ਹੋਈ ਹੈ? ਤੁਸੀਂ ਸਰੇਆਮ ਬੋਲੋ ਜੀ, ਨਾਲ ਅਗਲੇ ਦਾ ਅਸੀਂ ਕਰੀਏ। ਇੱਕ ਮਿੰਟ
ਦਸ ਤਿੰਨ ਪਤਾ ਲੱਗੇ।
ਇਹ ਮਹੀਨੇ ਦੀ ਇਹ ਤੀਏ ਮਹੀਨੇ ਦੀ ਡੇਟ
ਦਸ ਤਿੰਨ।
ਦਸ ਤਿੰਨ ਪੱਚੀ।
ਜਿਹੜੇ ਦਸ ਤਿੰਨ ਦੀ ਮੀਟਿੰਗ ਹੈ ਜੀ, ਛੇ ਮਹੀਨੇ ਉਹਨੂੰ ਹੋ ਗਏ, ਚੌਵੀ ਸੱਤ ਦੋ ਹਜ਼ਾਰ ਚੌਵੀ ਦੀ ਮੀਟਿੰਗ ਹੈ, ਇੱਕ ਸਾਲ ਡੇਢ ਮਹੀਨਾ ਹੋ ਗਿਆ ਜੀ। ਹੈ ਜੀ, ਉਹ ਇਹ ਤਾਂ ਕਰਾਓ ਜੀ, ਹੋਰ ਤਾਂ
ਹੋਰ ਤਾਂ ਆਹੀ ਹੈ ਜੀ, ਉਹਦਾ ਆਹ ਮੀਟਿੰਗਾਂ ਦਾ ਦੇਖੋ ਜੀ।
ਸੱਤਵੇਂ ਮਹੀਨੇ।
ਔਰ ਜਿਸ
ਦੇਖਣਾ ਨਹੀਂ ਹੈ, ਮੈਨੂੰ ਤਾਂ ਠੋਸ ਸਬੂਤ ਚਾਹੀਦਾ, ਗੱਲ ਚਾਹੀਦੀ ਹੈ ਕਿ ਵੀ ਆਹ ਕਿਆ ਤਰੀਕ ਤੱਕ ਪਾਸ ਹੋ
ਅਸੀਂ ਨਾ ਜੀ, ਜਿਹੜੇ ਜਿ- ਜਿਹੜੇ ਇੱਕ ਮਿੰਟ ਜੀ, ਜਿਹੜੇ ਅਫਸਰ ਸਾਹਿਬਾਨ ਦੀ ਅਣਗਹਿਲੀ ਹੈ, ਉਹ ਤੇ ਕਾਰਵਾਈ ਕਰੋ ਜੀ ਕਿ ਇਹ ਕਿਉਂ ਡਿਲੇ ਹੋਇਆ, ਡੇਢ ਡੇਢ ਸਾਲ ਕੰਮ ਕਿਉਂ ਡਿਲੇ ਹੋ ਰਹੇ ਹੈ?
ਪੂਰਾ ਗੋਲੀ ਦੇ ਕੇ ਚਲੇ ਜਾਂਦੇ ਜੀ।
ਜਿਹੜੇ J ਦੀ ਡਿਊਟੀ ਬਣਦੀ ਹੈ।
ਅੱਜ ਡੀਸੀ ਦੀ ਮੀਟਿੰਗ ਹੈ ਜੀ, ਅੱਜ ਐਸਡੀਐਮ ਦੀ ਮੀਟਿੰਗ ਹੈ ਜੀ, ਅੱਜ ਫਲਾਣੇ ਦੀ ਮੀਟਿੰਗ ਹੈ। ਜਿਹੜਾ ਆਪਣਾ ਕੰਮ ਹੈ ਤੁਹਾਡਾ, ਉਹ ਤਾਂ ਕਰੋ ਯਾਰ, ਜਿਹਦੀ ਆਪਾਂ ਨੂੰ ਸੈਲਰੀ ਮਿਲਦੀ ਹੈ।
ਸ਼ਹਿਰ ਦੇ ਕੰਮ ਤਾਂ ਹੁਣ ਮੀਟਿੰਗਾਂ ਉੱਪਰੋਂ ਪਾਸ ਹੋ ਕੇ ਆਉਂਦੇ ਤਾਂ ਹੀ ਕੰਮ ਸ਼ੁਰੂ ਹੋਣੇ ਆ।
ਬਿਲਕੁਲ।
ਹੁਣ ਇਹ ਤਾਂ ਸਾਰੇ ਪਾਸ ਕਰਕੇ ਦੇ ਦਿੰਦਾ, ਹਾਊਸ ਤੋਂ ਪਾਸ ਕਰਕੇ ਦੇ ਦਿੰਦਾ, ਅੱਗੋਂ ਹੁਣ ਤੁਹਾਡੀ ਡਿਊਟੀ ਬਣਦੀ ਹੈ ਨਾ।
ਅਸੀਂ ਕਿੱਥੇ ਜਾਈਏ ਦੱਸੋ? ਲੋਕ ਐਮਸੀ ਨੂੰ ਮਾੜਾ ਕਹਿੰਦੇ ਆ, ਸਰਕਾਰ ਨੂੰ ਮਾੜਾ ਕਹਿੰਦੇ ਆ, ਮੈਨੂੰ ਦੱਸੋ ਵੀ ਕਸੂਰ ਅਸਲ ਕਸੂਰਵਾਰ ਹੈ ਕੌਣ ਹੈ?
ਪਤਾ ਨਹੀਂ
ਹਾਂ।
ਹਰ ਮੀਟਿੰਗ ਦੇ ਵਿੱਚ ਪਹਿਲ ਦੇ ਆਧਾਰ ਤੇ ਸਵਾਲ ਪੁੱਛਿਆ ਜਾਂਦਾ, ਲੇਕਿਨ ਗੋਲੀ ਦੇ ਕੇ ਚੁੱਪ ਕਰਾਇਆ ਜਾਂਦਾ। ਮੈਨੂੰ ਤਾਂ ਅੱਜ ਜਵਾਬ ਚਾਹੀਦਾ, ਤਾਂ ਅੱਗੇ ਮੀਟਿੰਗ ਵਧੂਗੀ।
ਉਹਨਾਂ ਦੇ ਵਰਕ ਆਰਡਰ ਵੀ ਦੱਸੋ ਜੀ। ਤੁਸੀਂ ਵੀ ਕਰੋ ਸਵਾਲ ਜੀ। ਨਹੀਂ ਨਹੀਂ, ਤੁਸੀਂ ਨਹੀਂ ਨਹੀਂ, ਕਰੋ।
ਮੈਂ ਤੈਨੂੰ ਦੱਸ ਰਿਹਾ, ਤੁਸੀਂ ਜਾਂ
ਤੁਸੀਂ ਤੁਹਾਨੂੰ ਵੀ ਤਾਂ
ਹਾਂ, ਤੁਹਾਡਾ ਵੀ ਰਾਈਟ, ਤੁਸੀਂ ਕਰੋ।
ਮੈਂ ਕਹਿੰਦਾ ਵੀ ਜਿਹੜਾ ਪੱਚੀ ਤੀਹ ਦੀ ਗੱਲ ਕਰਦੇ ਆ ਇਹ, ਉਹਦੇ ਵਿੱਚੋਂ ਅਫਸਰਾਂ ਦਾ ਕਿਹਾ ਵੀ ਜ਼ਰੂਰੀ ਆ ਦਸ ਪੰਦਰਾਂ ਵੀਹ ਆ ਕੰਮ ਉਹ ਪਾਸ ਕਰਾ ਕੇ ਲਿਆਏ, ਉਹ ਕਿਉਂ ਨਹੀਂ ਹੋ ਰਹੇ ਉਹਨਾਂ
ਵਰਕ ਆਰਡਰ, ਉਹਨਾਂ ਦੇ ਵਰਕ ਆਰਡਰ ਕਿਉਂ ਨਹੀਂ ਕੱਟੇ?
ਕੋਆਰਡੀਨੇਟ ਦੀ ਡਿਊਟੀ ਲਾਈ ਹੈ।
ਨਹੀਂ ਨਹੀਂ, ਡਿਊਟੀ ਤਾਂ ਜੀ ਸਾਲ ਤੋਂ ਲੱਗ ਰਹੀ ਹੈ ਜੀ।
ਨਹੀਂ ਨਹੀਂ, ਕੋਈ ਗੱਲ ਹੁਣ ਤਾਂ ਸਪੈਸ਼ਲ ਲਾਈ ਹੈ।
ਤੁਹਾਨੂੰ ਇੱਕ ਟਾਈਮ ਦੋ ਜੀ ਵੀ ਆ ਐਨ ਦੋ ਦਿਨ ਚਾਰ ਦਿਨ ਲੱਗਣੇ।
ਯਾਰ, ਟਾਈਮ ਬਾਅਦ ਚ ਲਈ, ਉਹ ਦੋ ਮਿੰਟ ਟਾਈਮ ਬਾਅਦ ਚ ਲਈ। ਜਿਸ ਅਫਸਰ ਦੀ ਅਣਗਹਿਲੀ ਕਰਕੇ ਡੇਢ ਸਾਲ ਡਿਲੇ ਹੋਇਆ, ਉਹ ਉਹ ਬੰਦੇ ਨੂੰ ਟੰਗੋ। ਉਦੋਂ ਦੱਸੋ ਜੀ ਕੌਣ ਕਸੂਰਵਾਰ ਹੈ, ਚਾਹੇ ਉਹ ਇੱਥੇ ਅੱਜ ਹੈਗਾ ਹੈ ਚਾਹੇ ਨਹੀਂ ਹੈਗਾ। ਕਿਹੜੇ ਬੰਦੇ ਦੀ ਨਲਾਇਕੀ ਕਰਕੇ ਸ਼ਹਿਰ ਪਿਸ ਰਿਹਾ? ਡੇਢ ਡੇਢ ਸਾਲ ਪਹਿਲਾਂ ਦੀਆਂ ਮੀਟਿੰਗਾਂ ਹਜੇ ਤੱਕ ਪਾਸ ਹੋ ਕੇ ਨਹੀਂ ਆਈਆਂ। ਪਹਿਲਾਂ ਤੂੰ ਗੱਲ ਇਹਦੇ ਪਰ ਰੱਖ।
ਮੀਡੀਆ ਆਪਣਾ ਬੈਠਿਆ ਸਾਰੇ ਸਾਡਾ ਸਤਿਕਾਰਯੋਗ, ਉਹਨਾਂ ਦੇ ਸਾਹਮਣੇ ਦੱਸਿਆ ਜਾਵੇ ਵੀ ਡੇਢ ਸਾਲ ਵਿੱਚ ਨੌ ਮਹੀਨੇ ਦੀ ਮੀਟਿੰਗ ਕਿਉਂ ਪਾਸ ਨਹੀਂ ਹੋਈ, ਕਿਹੜੇ ਅਫਸਰ ਦੀ ਗੁਨਾਹ ਹੈ? ਉਹਨੂੰ ਹੁਣ ਯਾਰ ਉਹਨੂੰ ਆਦਾ ਸਿਰੇ ਲਾਓ ਪੈਪ ਆ, ਫਿਰ ਉਹਨੂੰ ਉਹਨੂੰ ਸਵਾਰੋ ਸੜਕ ਨੂੰ।
ਸਰ, ਐਕਚੁਅਲੀ ਕੀ ਹੈ
ਆਪਾਂ ਨੇ ਉੱਥੇ ਪੈਪ ਰੋਕਤੇ ਆ ਜੀ ਕਿਆ ਤੇ
ਐਕਚੁਅਲੀ ਚ ਪਤਾ ਕੀ ਹੈ, ਡੀ ਨਾਈਨਟੀ ਦੇ ਮੁਤਾਬਿਕ ਜਿੰਨਾ ਆਪਾਂ ਟੋਟਾ ਪਾਇਆ ਹੈ, ਉਹਦੀ ਪਾਣੀ ਦੀ ਟੈਸਟਿੰਗ ਹੁੰਦੀ ਹੈ ਲਗਾਤਾਰ।
ਹਾਂਜੀ। ਕਦੋਂ ਕਰਨੀ?
ਉਹ ਨੈਕਸਟ ਵੀਕ ਹੋਣੀ ਹੈ, ਬਾਰਿਸ਼ ਕਰਕੇ ਆਪਾਂ ਰੋਕਿਆ ਸੀ, ਆਪਾਂ ਹੋਰ ਚਿੱਕੜ ਹੋ ਜਾਂਦਾ ਉੱਥੇ। ਆਪਾਂ ਬਾਰਿਸ਼ ਕਰਕੇ ਰੋਕਿਆ ਸੀਗਾ, ਉਹ ਕੰਮ ਸਿੱਧੇ ਚੱਲੂਗਾ।
ਸਰ, ਉਹਦੇ ਨਾਲ ਬਾਰਿਸ਼ ਦਾ ਕੋਈ ਲਾਗਾ ਦੇਗਾ ਨਹੀਂ ਹੈ ਜੀ, ਤੁਸੀਂ ਗਲਤ ਗੱਲ ਕਰ ਰਹੇ ਜੀ। ਉਹ ਤੁਸੀਂ ਟੈਸਟ ਕਰੋ ਪਾਣੀ ਤੋਂ ਪਹਿਲਾਂ ਫਿਰ ਉਹ ਕੰਮ
ਬਸ ਉਹ ਨੈਕਸਟ ਵੀਕ ਤੋਂ ਸਟਾਰਟ ਹੋ ਜਾਏਗਾ।
ਯਾਰ, ਤੂੰ ਜਾ ਕੰਮ ਕਰ।
ਸਰ, ਪੰਦਰਾਂ ਦਿਨ ਹੋ ਗਏ ਪਏ ਪਏ ਨੂੰ, ਉਹਦੇ ਬਾਅਦ ਤੁਸੀਂ ਸਾਡੇ ਉੱਥੇ ਲੰਡਰੀ ਵਾਲਾ ਬਾਬਾ ਜੀ ਲੱਗਣਾ, ਉੱਥੇ ਪ੍ਰੋਬਲਮ ਆਣੀ ਹੈ। ਫਿਰ ਆਪਣਾ ਤੁਹਾਨੂੰ ਮੈਂ ਪਹਿਲੇ ਆਧਾਰ ਤੇ ਕਹਿੰਦਾ ਤਾਂ ਕੱਟਣਾ ਸਟਾਰਟ ਕਰਿਓ।
ਉਹ ਤਿੰਨ ਚਾਰ ਦਿਨ ਉਹਦੇ ਬਾਅਦ ਪੰਜ ਸੌ ਦਾ ਆਪਾਂ ਸਟਾਰਟ ਕੀਤਾ, ਉਹਦੇ ਬਾਅਦ ਛੇ ਸੌ ਹੀ ਲੱਗਣਾ। ਤਿੰਨ ਚਾਰ ਦਿਨ ਦੇ ਅੰਦਰ ਹੋ ਜਾਏਗਾ ਸਟਾਰਟ, ਮੈਂ ਗਾਰੰਟੀ ਦਿੰਦਾ।
ਨਹੀਂ, ਉਹ ਆਏ ਰੋਕ ਕੇ ਕਦੇ ਵਿੱਚ ਚੱਕਣਾ ਤੁਸੀਂ ਜੀ, ਉਹਨੂੰ ਆਦਾ ਕੰਮ ਸ਼ੁਰੂ ਨਾ ਕਰੇ ਕਰੋ, ਜੇ ਸ਼ੁਰੂ ਕਰਨਾ ਤਾਂ ਉਹਨੂੰ ਸਿਰਾ ਲਾਏ ਕਰੋ।
ਸਰ, ਉਸ 'ਚ ਪਤਾ ਕੀ ਹੈ ਕਿ
ਉਹ ਤਾਂ ਸਾਡਾ ਬੇੜਾ ਗਰਕ ਕਰਿਆ ਪਿਆ ਨਾ ਦੱਸ।
ਹੈ ਜੀ।
ਸਰ, ਆਪਾਂ ਟੈਸਟਿੰਗ ਕਰਦੇ ਹਾਂਗੇ, ਬਿਨਾਂ ਟੈਸਟਿੰਗ ਦੇ ਆਪਾਂ ਪਾਈਪਾਂ
ਸਰ, ਜਦੋਂ ਤੁਹਾਨੂੰ ਪਤਾ ਵੀ ਅਸੀਂ ਟੈਸਟਿੰਗ ਕਰਦੇ ਆਂ, ਤੁਸੀਂ ਜਦੋਂ ਪਹਿਲਾਂ ਨਾਲ ਕਿਉਂ ਨਹੀਂ ਪਰ ਸਿਸਟਮ ਲਾਇਆ ਵੀ ਆ ਪੈਪ ਪੈ ਗਿਆ, ਇਹਨੂੰ ਟੈਸਟ ਕਰੀਏ ਆਪਾਂ?
ਏਜੰਸੀ ਨੂੰ ਆਪਾਂ ਲੈਟਰ ਲਿਖੀ ਹੋਈ ਹੈ, ਉਹਨਾਂ ਤਿੰਨ ਦਿਨ ਦਾ ਟਾਈਮ ਮੰਗਿਆ, ਬਾਰਿਸ਼ ਕਰਕੇ ਉਹਦਾ ਕੰਮ ਡਿਲੇ ਹੋ ਗਿਆ। ਹੁਣ ਬਾਰਿਸ਼ਾਂ ਲੱਗ ਗਈਆਂ ਹੈਗੀਆਂ, ਹੁਣ ਤਿੰਨ ਚਾਰ ਦਿਨ ਤੋਂ ਕੰਮ ਦੁਬਾਰਾ ਹੋਏਗਾ start।
ਵੀਹ ਦਿਨ ਹੋ ਗਏ ਜੀ ਪੈਪ ਪਏ ਨੂੰ।
ਚਲੋ ਕੋਈ ਨਾ, ਤਿੰਨ ਚਾਰ ਦਿਨ ਚ ਕਰਾ ਦੇਣਗੇ, ਕਰਾ ਦੇਣਗੇ ਤਿੰਨ ਚਾਰ ਦਿਨ।
ਸਰ, ਪਤਾ ਕਿਆ ਚੱਕਰ ਆ ਤੁਹਾਡਾ ਨਾ, ਸਾਰੇ ਸ਼ਹਿਰ ਵਿੱਚੋਂ ਲੰਘਣਾ ਔਖਾ।
ਹਾਂ, ਫਿਰ ਔਰ ਸਰ, ਦੋ ਮਿੰਟ, ਉਹ ਚੀਜ਼ਾਂ ਤੁਸੀਂ ਐਕਸਕਿਊਜ਼ ਦੇ ਰਹੇ ਹੋ, ਜਿੱਥੇ ਆਪਾਂ ਸੀਵਰ ਪਾਇਆ ਉੱਥੇ ਹਾਲਾਤ ਦੇਖ ਲਓ, ਸ਼ਿਵਾਲਿਕ ਦਾ ਹਾਲਾਤ ਦੇਖ ਲਓ। ਤੁਹਾਡੇ ਸੀਵਰ ਬੋਰਡ ਦੀ ਵਜ੍ਹਾ ਕਰਕੇ ਨਿੱਜਰ ਰੋਡ ਦਾ ਕਿਆ ਹਾਲਾਤ ਹੋਏ ਹੋਏ ਆ। ਉਹ ਅੱਗੇ ਐਸਬੀਪੀ ਕੋ ਕਿੱਥੇ ਅੱਗੇ ਤੱਕ ਤੁਹਾਡਾ ਪੈਪ।
ਨੀਚੇ ਸਰ, ਤੁਸੀਂ ਵੀ ਗਵਾਹ ਹੋ, ਅਸੀਂ ਜਵਾ ਆਪਾਂ ਕਿੰਨੇ ਔਖੇ ਨਾਲ ਉਹ ਸੀਵਰ ਲਾਇਆ। ਉਹ ਘੱਟੋ ਘੱਟ ਆਪਣਾ ਚਾਰ ਮਹੀਨੇ ਲੱਗੇ ਸਰ ਉਹਨੂੰ ਛੋਟੇ ਜਿਹੇ ਸਟੈਚੂ ਨੂੰ ਲਾਉਣ ਨੂੰ।
ਹੂੰ।
ਉੱਥੇ ਪਾਣੀ ਨਹੀਂ ਬੰਦ ਬੰਦ ਹੋ ਰਿਹਾ ਸਰ।
ਸਰ, ਉਹੀ ਤਾਂ ਮੈਂ ਕਹਿ ਰਿਹਾ।
ਉਹੀ ਮੈਂ ਸਰ ਕਹਿ ਰਿਹਾ ਨਾ, ਉਹ ਤਾਂ ਜਦ ਪਾਣੀ ਨਹੀਂ ਰੁਕੇਗਾ, ਆਪਾਂ ਸੀਵਰ ਕਿੱਥੇ ਲਾ ਦੂੰਗੇ ਜੀ?
ਸਰ, ਉਹੀ ਮੈਂ ਕਹਿ ਰਿਹਾ ਨਾ, ਹੁਣ ਤੁਸੀਂ ਜਿਹੜੇ ਅਗਲੇ ਅਗਲੀ ਕਾਰਵਾਈ ਕਰ ਸੀਵਰ ਸੀ, ਇਹ ਤਾਂ ਤੁਸੀਂ ਦੇਖਣਾ ਨਾ ਕਿੱਥੇ ਰਿਕੁਆਇਰਮੈਂਟ ਹੈ।
ਕਿੱਥੇ ਸਾਨੂੰ ਐਸਟੀਪੀ ਦੀ ਲੋੜ ਹੈ, ਇਹ ਤਾਂ ਤੁਸੀਂ ਰਿਕੁਆਇਰਮੈਂਟ ਦੇਖਣੀ ਹੈ ਨਾ, ਤੁਹਾਡਾ ਡਿਪਾਰਟਮੈਂਟ ਹੈ ਨਾ ਇਹ।
ਬਿਲਕੁਲ ਬਿਲਕੁਲ ਜੀ।
ਨਹੀਂ ਤਾਂ ਜਿਹੜੇ ਹਿਸਾਬ ਨਾਲ ਸਰ ਦੇਖੋ, ਮੈਂ ਸਾਰੇ ਹਾਊਸ ਦਾ ਧਿਆਨ ਲੈਣਾ ਚਾਹੁੰਦਾ ਹਾਂ, ਆਪਣੇ ਕੋਲ ਇੱਕ ਐਸਟੀਪੀ ਚੱਲ ਰਿਹਾ ਔਰ ਰਿਕੁਆਇਰਮੈਂਟ ਇਹ ਚਾਰ ਦੀ ਕਹਿ ਰਹੇ, ਮੇਰੇ ਹਿਸਾਬ ਨਾਲ ਸੱਤ ਦੀ ਰਿਕੁਆਇਰਮੈਂਟ ਅੱਜ ਅੱਜ ਦੀ ਆਬਾਦੀ ਦੇ ਹਿਸਾਬ ਨਾਲ। ਜਦੋਂ ਤੱਕ ਸਾਡੇ ਆਹ ਐਸਟੀਪੀ ਨਹੀਂ ਲੱਗਣਗੇ, ਬਰਸਾਤਾਂ 'ਚ ਆਪਣਾ ਚਾਹੇ ਅੱਜ ਕੋਈ ਵੀ ਕਾਉਂਸਲਰ ਹੈ ਜਾਂ ਆਉਣ ਵਾਲੇ ਕਾਉਂਸਲਰ ਕੋਈ ਵੀ ਹੋਣਗੇ, ਤਾਂ ਹਰੇਕ ਦਾ ਜਲੂਸ ਹੀ ਨਿਕਲਣਾ। ਸੀਵਰੇਜ ਬੋਰਡ ਦੀ ਨਲਾਇਕੀ ਹੈ ਜਿਸ ਕਰਕੇ ਸਾਡੇ ਸ਼ਹਿਰ ਦੀ ਆਹ ਹਾਲਤ ਹੋਈ ਹੋਈ।
ਦੇਖੋ ਜੀ, ਮੇਰੀ ਤਾਂ ਆਈ
ਚਲੋ ਮੈਂ ਤਾਂ ਇਹ ਗੱਲ
ਜੀ ਸਾਹਿਬ, ਉਹ ਜਿਹੜੀ ਰਾਮਬਾਗ ਦੇ ਐਂਟਰ ਕਰਦੇ ਵੇਲੇ ਟਿਊਬਵੈੱਲ ਆਇਆ ਤਾਂ ਉਹਦੀ ਮਿੱਟੀ ਚਕਾ ਕੱਲ
ਕਿੰਨੇ ਦੇ ਤਿੰਨ ਦੀ ਹੁਣ?
ਉਹ ਤਾਂ ਬਹੁਤ ਪਹਿਲੇ ਹੋ ਗਈ ਸੀ।
ਸਰ, ਜਾ ਕੇ ਚੈੱਕ ਕਰੋ, ਗੱਲਾਂ ਚ ਨਾ ਕਰੋ। ਉੱਥੇ ਡੈੱਡ ਬੋਡੀ ਮੋਢੇ 'ਤੇ ਲੈਂਦੀ, ਉੱਥੇ ਗਿਰ ਗਈ।
ਸਰ, ਨਾਲ ਦਾ ਟਾਈਲਾਂ ਦਾ ਕੰਮ ਸਟਾਰਟ ਹੋਇਆ ਸੀਗਾ, ਨਾਲ ਤੁਸੀਂ ਰੋਡ ਪੱਟੀ ਸੀਗੀ,
ਉਹ ਸਰ ਆਪਾਂ ਇੱਕ ਦੂਜੇ ਬਣਾ ਕੇ ਜੀ ਇੱਕ ਵਾਰੀ ਮੌਕਾ ਦੇ ਕੇ ਚੈੱਕ ਕਰ ਲਓ।
ਕੋਈ ਨਹੀਂ, ਮੈਂ ਦੇਖ ਲਵਾਂ।
ਹਨਾ ਕਮਰਾ
ਕਮਰਾ ਜਿਹੜਾ
ਕਮਰਾ ਪਹਿਲੇ ਦੇਖੋ ਬਣੇਗਾ ਤਾਂ ਹੀ।
ਪਹਿਲਾਂ ਤਾਂ ਕਮਰਾ ਨਹੀਂ ਬਣਿਆ, ਕਨੈਕਸ਼ਨ ਕਿੱਥੋਂ ਲੱਗਣਾ?
ਨਾ ਟਿਊਬ ਦਾ ਪਾਣੀ
ਮੈਂ ਸਾਹਮਣੇ ਗਿਆ ਸੀਗਾ ਕਿ ਉੱਥੇ ਕਮਰਾ ਲਾ ਦੋ, ਆਪਾਂ ਉੱਥੇ ਬਣਾਇਆ ਹੈਗਾ।
ਜਿਹੜੀ ਇੱਕ ਮਿੰਟ।
ਕਮਰਾ ਐਸਟੀਮੇਟ ਦੇ ਵਿੱਚ ਲੈ ਲਿਆ।
ਚੋਲੀ ਚੋਲੀ ਲੱਖ ਰੁਪਏ ਇੱਕ ਟਿਊਬਵੈੱਲ ਦਾ ਲੈਂਦੇ ਆ ਜੀ, ਇੱਕ ਟਿਊਬਵੈੱਲ ਦਾ ਚੌਲੀ ਲੱਖ ਰੁਪਏ ਲੈਂਦੇ ਆ ਤੁਸੀਂ ਜੀ।
ਬਿਲਕੁਲ ਲੈਂਦੇ ਆ, ਚਾਲੀ
ਠੀਕ ਹੈ ਜੀ, ਤੁਸੀਂ ਫਿਰ ਕਮਰਾ ਕਿਉਂ ਨਹੀਂ ਬਣਾਇਆ?
ਤੁਸੀਂ ਕਮਰਾ ਠੀਕ ਜਗ੍ਹਾ ਤੇ ਬਣਾਉਣਾ ਸੀ ਨਾ, ਅਸੀਂ ਤਾਂ ਜੇਈ ਨਹੀਂ ਹੈਗੇ, ਨਾ ਹੀ ਅਸੀਂ ਇੰਜੀਨੀਅਰ ਹੈਗੇ, ਸਾਨੂੰ ਕੀ ਪਤਾ ਉਹ ਥੱਲੇ ਕਮਰਾ ਨਹੀਂ
ਐਕਚੁਅਲੀ ਚ ਪਤਾ ਕੀ ਹੋਇਆ, ਜਿੱਥੇ ਲੋਡਿੰਗ ਹੋਈ ਉੱਥੇ ਹੀ ਆਪਣਾ ਜਿਹੜਾ ਕਮਰਾ ਬਣਦਾ ਹੈਗਾ। ਹੁਣ ਤੁਸੀਂ ਕਿਹਾ ਕਿ ਉੱਥੇ ਕਮਰਾ ਨਹੀਂ ਲਾਣਾ, ਉੱਥੇ ਆਪਣੀ ਸੜਕ ਆ ਰਹੀ ਹੈ ਜੀ, ਰਸਤਾ ਜਿਹੜਾ ਉਹ ਖਰਾਬ ਹੋਏਗਾ, ਤੁਸੀਂ ਚੱਕ ਕੇ ਇੱਧਰ ਲਾ ਦਿਓ, ਆਪਾਂ ਉੱਧਰ ਲਾਤਾ ਜੀ। ਠੀਕ ਹੈ ਜੀ, ਹੁਣ ਤੁਸੀਂ ਦੁਬਾਰਾ ਕਹਿ ਰਹੇ ਹੋ ਕਿ ਉੱਥੇ ਨਹੀਂ ਲੱਗਣਾ ਜੀ, ਹੁਣ ਛੋਟਾ ਜਿਹਾ ਕਮਰਾ ਹੋਰ ਪਾ ਦਿਓ। ਆਹ ਚੀਜ਼ਾਂ ਥੋੜ੍ਹਾ ਹੁੰਦੀਆਂ ਸਰ।
ਉਹ ਨਹੀਂ ਤੁਹਾਨੂੰ ਕਹਿ ਰਹੇ ਕਿ ਤੁਸੀਂ ਇੱਧਰ ਲਾਓ, ਉੱਧਰ ਲਾਓ, ਪਰ ਜਿੱਥੇ ਲਾਉਣਾ ਹੈ ਉੱਥੇ ਲਾ ਤਾਂ ਦੋ ਨਾ। ਜਿਹੜਾ ਕੰਮ ਪੰਜ ਦਿਨ ਦਾ ਹੈ, ਤੁਸੀਂ ਡੇਢ ਡੇਢ ਦੋ ਦੋ ਮਹੀਨੇ ਕੰਮ ਨਹੀਂ ਕਰਦੇ ਜੀ ਉਹ।
ਸਰ, ਤੁਸੀਂ ਆਹ ਦੇਖੋ ਨਾ ਸਰ ਕਿ ਤੁਸੀਂ ਜਿੱਥੇ ਪਹਿਲਾਂ ਨਿਸ਼ਾਨ ਦਿੱਤੇ, ਆਪਾਂ ਉੱਥੇ ਮਸ਼ੀਨ ਲੈ ਕੇ ਚਲੇ ਗਏ, ਠੀਕ ਹੈ। ਇਹਦੇ ਬਾਅਦ ਉਹ ਮਤਲਬ ਕਲੀਅਰ ਐਸਟੀਮੇਟ ਸੀ ਕਿ ਉੱਥੇ ਹੀ ਬਣਨਾ ਆਪਣਾ ਸਟਾਫ ਕੁਆਟਰ, ਜਿਹੜਾ ਕੁਆਟਰ ਬਣਨਾ ਉੱਥੇ ਹੀ ਬਣਨਾ ਹੈਗਾ। ਹੁਣ ਤੁਸੀਂ ਬਾਅਦ ਚ ਕਹਿੰਦੇ ਹੋ ਕਿ ਲੋਕਾਂ ਦਾ ਰੋਸ਼ ਹੋ ਗਿਆ, ਹੁਣ ਕਹਿੰਦੇ ਇੱਥੇ ਸੜਕ ਆ ਰਹੀ ਹੈ ਜੀ, ਇੱਥੇ ਆਪਾਂ ਨਹੀਂ ਬਣਨ ਦੇਣਾ ਜੀ, ਦੂਜੀ ਥਾਂ ਤੇ ਲਾਈਏ, ਫਿਰ ਉੱਥੇ।
ਸਰ, ਅਸੀਂ ਪਬਲਿਕ ਵਾਸਤੇ ਕੰਮ ਕਰਦੇ, ਜਿੱਥੇ ਪਬਲਿਕ ਨਾ ਖੁਸ਼ ਹੋਵੇ ਉਹ ਕੰਮ ਕਰਨ ਦਾ ਫਾਇਦਾ ਕੀ ਹੈ?
ਇਸ ਲਈ ਤਾਂ ਮਤਾ ਪਾਉਂਦੇ ਆ ਜੀ, ਇਸ ਆਪਾਂ ਇਸ ਲਈ ਤਾਂ ਮਤਾ ਪਾਉਂਦੇ ਹਾਂ ਕਿ ਪਹਿਲਾਂ ਹੀ ਕਲੀਅਰ ਹੋ ਜੇ।
ਆਪਾਂ ਚਾਹੁੰਦੇ ਵੀ ਜਿੱਥੇ ਖੁਸ਼ ਹੋਵੇ ਪਬਲਿਕ, ਅਸੀਂ ਉਹ
ਮਤਾ ਪਾਉਂਦੇ ਵਾਸਤੇ ਆਪਾਂ ਕਹਿੰਦੇ ਕਿ ਨਹੀਂ ਜੀ, ਆਪਾਂ ਨੂੰ ਲੋਕੇਸ਼ਨ ਚੇਂਜ ਕਰਨੀ ਹੈ, ਉਹ ਤਾਂ ਗਲਤ ਹੋ ਗਿਆ।